ਆਵਾਰਾ ਕੁੱਤਿਆਂ ਦੀ ਗਿਣਤੀ ਨੂੰ ਲੈ ਕੇ ਵਿਵਾਦਿਤ ਬਿਆਨ ਦਾ ਮਾਮਲਾ ਭਖ ਚੁੱਕਿਆ ਹੈ। aam aadmi party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਣੇ ਕੁਝ ਆਪ ਆਗੂਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਦਿੱਲੀ ਸਰਕਾਰ ਨੇ ਕੁਝ ਯੂਟਿਊਬਰਾਂ ਦੇ ਖਿਲਾਫ ਵੀ ਮਾਮਲੇ ਦਰਜ ਕਰਵਾਏ ਨੇ। ਸਿੱਖਿਆ ਮੰਤਰੀ ਆਸ਼ੀਸ਼ ਸੂਦ ਨੇ ਦਿੱਲੀ ਸਰਕਾਰ ਦੇ ਵਿਰੁੱਧ ਝੂਠ ਫੈਲਾਉਣ ਦੇ ਇਲਜ਼ਾਮ ਲਾਏ, ਕਿਹਾ ਕਿ ਕੇਜਰੀਵਾਲ ਮੰਗਣ ਦਿੱਲੀ ਸਰਕਾਰ ਅਤੇ ਜਨਤਾ ਤੋਂ ਮੁਆਫੀ। ਆਵਾਰਾ ਕੁੱਤਿਆਂ ਦੀ ਗਿਣਤੀ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਤੋਂ ਕਰਵਾਉਣ ਦਾ ਬਿਆਨ ਦਿੱਤਾ ਗਿਆ ਸੀ, ਤਾਂ ਕੇਜਰੀਵਾਲ ਦੇ ਬਿਆਨ ਤੇ ਇਹ ਕਾਰਵਾਈ, ਇਹ ਐਕਸ਼ਨ ਵੇਖਣ ਨੂੰ ਮਿਲਿਆ ਦਿੱਲੀ ਸਰਕਾਰ ਦਾ। ਦਿੱਲੀ ਸਰਕਾਰ ਦੇ ਵੱਲੋਂ ਕੁਝ ਯੂਟਿਊਬਰਾਂ ਦੇ ਖਿਲਾਫ ਵੀ ਮਾਮਲੇ ਦਰਜ ਕੀਤੇ ਗਏ ਨੇ। ਆਸ਼ੀਸ਼ ਸੂਦ ਨੇ ਕਿਹਾ ਹੈ ਕਿ ਕੇਜਰੀਵਾਲ ਦਿੱਲੀ ਸਰਕਾਰ ਅਤੇ ਜਨਤਾ ਤੋਂ ਮੁਆਫੀ ਮੰਗਣ। ਦਿੱਲੀ ਸਰਕਾਰ ਦੇ ਵਿਰੁੱਧ ਝੂਠ ਫੈਲਾਉਣ ਦੇ ਇਲਜ਼ਾਮ ਲੱਗੇ ਨੇ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਆਕਾਸ਼ਦੀਪ ਜੁੜੇ ਨੇ। ਆਕਾਸ਼, ਕੀ ਮਾਮਲਾ ਪੂਰਾ ਹੈ ਤੇ ਇਸ ਮਾਮਲੇ ਦੇ ਵਿੱਚ ਐਕਸ਼ਨ ਵੀ ਵੇਖਣ ਨੂੰ ਮਿਲਿਆ?
ਆ ਦੇਖੋ ਅਮਨ, ਬੀਤੇ ਦਿਨ ਜਿਹੜਾ aam aadmi party ਹੈ, ਉਹ ਵੱਲੋਂ ਇਹ ਕਿਹਾ ਗਿਆ ਸੀਗਾ, ਖਾਸ ਤੌਰ ਤੇ ਜੋ ਅਰਵਿੰਦ ਕੇਜਰੀਵਾਲ ਨੇ ਆਪ ਸੁਪਰੀਮੋ, ਉਹਨਾਂ ਦੇ ਵੱਲੋਂ ਵੀ ਕਿ ਜਿਹੜੇ ਦਿੱਲੀ ਦੇ ਅਧਿਆਪਕ ਹੈਗੇ ਨੇ ਉਹਨਾਂ ਨੂੰ ਲਾਇਆ ਜਾਏਗਾ, ਜੋ ਆਵਾਰਾ ਕੁੱਤੇ ਨੇ ਸਟ੍ਰੇ ਡੌਗਸ, ਉਹਨਾਂ ਦੀ ਗਿਣਤੀ ਕਰਵਾਈ ਜਾਏਗੀ ਉਹਨਾਂ ਨੂੰ ਲੈ ਕੇ। ਪਰ ਜੋ ਦਿੱਲੀ ਸਰਕਾਰ ਦੇ ਮੰਤਰੀ ਨੇ ਆਸ਼ੀਸ਼ ਸੂਦ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਜਾਣਕਾਰੀ ਦਿੱਤੀ ਹੈ ਕਿ ਇਹ ਸਰਾਸਰ ਗਲਤ ਚੀਜ਼ ਹੈ ਔਰ ਇਹ ਇੱਕ ਪ੍ਰੋਪੋਗੈਂਡਾ ਜਿਹੜਾ ਉਹਨਾਂ ਦੇ ਖਿਲਾਫ ਫੈਲਾਇਆ ਜਾ ਰਿਹਾ ਹੈ ਔਰ ਖਾਸ ਤੌਰ ਤੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੂੰ
ਔਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਅਰਵਿੰਦ ਕੇਜਰੀਵਾਲ ਮਾਫੀ ਨਹੀਂ ਮੰਗਦੇ ਜਨਤਕ ਤੌਰ ਤੇ, ਤਾਂ ਅਸੀਂ ਇਸ ਦੇ ਵਿੱਚ ਹੋਰ ਵੀ ਪੁਲਿਸ ਨੂੰ ਕਹਾਂਗੇ ਕਾਰਵਾਈ ਕਰਨ। ਹਾਲਾਂਕਿ ਉਹਨਾਂ ਦੇ ਵੱਲੋਂ ਕੰਪਲੇਂਟ ਜ਼ਰੂਰ ਦੇ ਦਿੱਤੀ ਗਈ ਹੈ ਇਸ ਨੂੰ ਲੈ ਕੇ, ਪਰ ਫਿਲਹਾਲ ਦੀ ਘੜੀ ਜਿਹੜਾ ਅਜੇ ਤੱਕ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਪਰ ਇੰਨਾ ਜ਼ਰੂਰ ਜੋ ਬੀਜੇਪੀ ਸਰਕਾਰ ਦੇ ਮੰਤਰੀ ਨੇ ਉਹਨਾਂ ਦੇ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਅਜਿਹਾ ਕੋਈ ਵੀ ਆਰਡਰ ਹੈ ਜਿਹੜਾ ਬੀਜੇਪੀ ਸਰਕਾਰ ਦੇ ਵੱਲੋਂ ਨਹੀਂ ਪਾਸ ਕੀਤਾ ਗਿਆ।
ਜੀ ਆਕਾਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਦਿੱਲੀ ਸਰਕਾਰ ਦੇ ਵਿਰੁੱਧ ਝੂਠ ਫੈਲਾਉਣ ਦੇ ਇਲਜ਼ਾਮ ਲੱਗੇ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ, ਕੇਜਰੀਵਾਲ ਦਿੱਲੀ ਸਰਕਾਰ ਤੇ ਜਨਤਾ ਤੋਂ ਮੁਆਫੀ ਮੰਗਣ, ਦਿੱਲੀ ਦੇ ਮੰਤਰੀ ਇਹ ਜ਼ਿਕਰ ਕਰ ਰਹੇ ਨੇ। ਅਵਾਰਾ ਕੁੱਤਿਆਂ ਦੀ ਗਿਣਤੀ ਬਾਰੇ ਵਿਵਾਦਿਤ ਬਿਆਨ ਦਾ ਇਹ ਮਾਮਲਾ, ਅਰਵਿੰਦ ਕੇਜਰੀਵਾਲ ਸਣੇ ਆਪ ਆਗੂਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ। ਆਵਾਰਾ ਕੁੱਤਿਆਂ ਦੀ ਗਿਣਤੀ ਅਧਿਆਪਕਾਂ ਤੋਂ ਕਰਵਾਉਣ ਦਾ ਜ਼ਿਕਰ ਕੀਤਾ ਗਿਆ ਸੀ ਤੇ ਇਸ ਨੂੰ ਲੈ ਕੇ ਸਵਾਲ ਚੁੱਕੇ ਗਏ। ਦਿੱਲੀ ਸਰਕਾਰ ਦੇ ਵੱਲੋਂ ਕੁਝ ਯੂਟਿਊਬਰਾਂ ਦੇ ਖਿਲਾਫ ਵੀ ਮਾਮਲਾ ਦਰਜ ਕਰਵਾਇਆ ਗਿਆ। ਦਿੱਲੀ ਸਰਕਾਰ ਦੇ ਵਿਰੁੱਧ ਝੂਠ ਫੈਲਾਉਣ ਦੇ ਇਲਜ਼ਾਮਾਂ ਤਹਿਤ ਇਹ ਕਾਰਵਾਈ ਵੇਖਣ ਨੂੰ ਮਿਲੀ ਹੈ। ਕੇਜਰੀਵਾਲ ਦਿੱਲੀ ਦੀ ਸਰਕਾਰ ਤੇ ਜਨਤਾ ਤੋਂ ਮੁਆਫੀ ਮੰਗਣ, ਇਹ ਵੀ ਮੰਗ ਕੀਤੀ ਗਈ ਹੈ। ਤਾਂ ਇੱਥੇ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਆਵਾਰਾ ਕੁੱਤਿਆਂ ਦੇ ਬਿਆਨ ਦੇ ਉੱਤੇ ਅਰਵਿੰਦ ਕੇਜਰੀਵਾਲ ਤੇ ਆਪ ਆਗੂਆਂ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਹੈ।
Government has taken a considered decision to file a police complaint, to file an F I R against the misinformation being spread by Aam Aadmi Party and particularly their national convener Shri Arvind Kejriwal. ये दुष्प्रचार Arvind Kejriwal जी ने एक ट्वीट के रूप में किया, जिसमें उन्होंने दिल्ली सरकार स्कूल स्कूलों के शिक्षकों शिक्षक दिल्ली में सरकारी स्कूलों के शिक्षक बच्चों को पढ़ाएंगे या सड़कों पर कुत्ते गिनेंगे, ऐसा करके उन्होंने ट्वीट किया है अरविंद केजरीवाल जी ने। इसलिए सरकार ने बहुत सुविचारित, बहुत गंभीरता से सोचने के बाद यह निर्णय किया है कि हम इसके खिलाफ, हमने कल पुलिस कंप्लेंट दायर की और पुलिस जांच के अनुसार इस पे एफ I R launch करेगी। ये विक्टिम कार्ड aam aadmi party की जेब में ये विक्टिम कार्ड ही रहता है, जेब में कार्ड रहता है, देखो हमें दबाने की कोशिश की जा रही है, हमें प्रताड़ित करने की कोशिश की जा रही है। आप दिन भर आने वाले समय में aam aadmi party के ये विक्टिम कार्ड चलेंगे। दुर्भाग्यपूर्ण है, अपनी रेलेवेंस दिल्ली में बनाने के लिए अरविंद केजरीवाल जी इस शूट एंड स्कूट की पॉलिटिक्स का हिस्सा बने हैं, क्योंकि रोज एक डिस्टॉर्टेड, कुछ अंडरलाइन करके, कुछ छुपा कर सोशल मीडिया पे सर्कुलर दिखा दिया जाता है।